ਇਹਨਾਂ ਨੂੰ ਤਿੰਨ ਵਾਰ ਆਵਾ- ਆਵਾਜ਼ ਮਾਰੀ ਕਿ ਭਾਈ ਸਾਹਿਬ, ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਉਹਨੂੰ ਗੱਲ ਦਾ ਕਰੋ।
ਸੁਣੀ ਸਾਨੂੰ।
ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ। ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ।
ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕੁ ਟਾਈਮ ਲੱਗਾ ਉਹ ਸਾਨੂੰ? ਗੱਡੀ ਸਾਡੀ ਟੋਹ ਕਿਉਂ ਕੀਤੀ ਆ? ਧੱਕੇਸ਼ਾਹੀ ਸਾਡੇ ਨਾਲ ਕਰਨ ਰਹੇ ਆ। ਜੇ ਇਹ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ?
ਪਾਰਕਿੰਗ ਦਾ ਬੋਰਡ ਲੱਗਾ ਉਹਦੇ ਉੱਧਰ ਕਿਉਂ ਨਹੀਂ ਮਾਰਦੇ? ਉੱਧਰ ਮਾਰੋ ਕਾ ਨੋ ਪਾਰਕਿੰਗ ਦਾ ਬੋਰਡ ਲੱਗਾ।
ਉਹ ਵੀ ਵੇਖੋ ਨਾ ਭਾਜੀ, ਨੋ ਪਾਰਕਿੰਗ ਬੋਰਡ ਲੱਗਾ ਆ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ, ਜਿਹਦੀ ਨੋ ਪਾਰਕਿੰਗ ਦਾ ਬੋਰਡ ਲੱਗਾ ਇੱਥੋਂ ਗੱਡੀ ਚੁੱਕਣੀ ਚੁੱਕਣੀ।
ਕੋ ਮੈਡੀਸਨ ਆ।
ਕਿੰਨਾ ਸਮਾਂ ਆਇਆ ਇੱਥੇ ਖੜੇ?
ਪੰਜ ਮਿੰਟ ਹੋਏ ਸਾਰੇ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਹ ਤੇ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨੂੰ ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ।
ਹੂੰ।
ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕੋ ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
punjab police ਦਾ ਲੋਗੋ ਵੇਖੋ ਲਾ।
ਧੱਕੇਸ਼ਾਹੀ।
ਧੱਕੇਸ਼ਾਹੀ ਨਾ ਕੋਈ ਨਹੀਂ।
ਹੈਲੋ।
ਕਿਉਂ ਬੋਲਦੇ ਆ?
ਤੇ ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਭਾਲੋ।
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਚੱਲ ਗਰਮੀ ਹੈ, ਜਾਣ ਦੋ।
ਬਜ਼ੁਰਗ ਬਾਹਰ ਭਾਲੋ।
ਨਹੀਂ, ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ, ਮੈਂ ਤਾਂ ਇਹੋ ਹੀ ਆ ਭਾ
ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ।
ਚਲੋ ਠੀਕ।
ਯਾਰ, ਮੀਡੀਆ ਨੂੰ ਗਲਤ ਜਾਣਕਾਰੀ
ਮੈਂ ਕੀ ਕਰਾਂ?
ਉਹਨਾਂ ਕੋਲ ਲਿਆਓ, ਉਹਨਾਂ ਕੋਲ ਲਿਆਓ।
ਗੱਲ ਬਿਲਕੁਲ ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ ਖਾਲੀ, ਤੁਸੀਂ ਕਹਿੰਦੇ ਵਿੱਚੇ ਮਾਤਾ ਦੀ ਬੈਠੀ ਨੂੰ ਚੁੱਕ ਕੇ ਗੱਡੀ ਦੇ, ਇਹ ਕਿਹੜੀ ਗੱਲ ਆ?
ਲੈਪੜ ਫੜੋ ਤੁਸੀਂ।
ਗਲਤ ਬੋਲੋ ਨਾ ਤੁਸੀਂ। ਹੁਣ ਕਹਿਤਾ
ਮੀਡੀਆ ਨੂੰ ਬੋਲੋ, ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ ਤੇ ਅਸੀਂ ਤੁਹਾਨੂੰ ਆਵਾਜ਼
ਮੈਂ ਦੱਸ ਮੀਡੀਆ ਨੂੰ
ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ।
ਫੋਟੋ ਬਣਾਉਣੀ ਬਣਾਉਣੀ ਹੈ।
ਤੁਸੀਂ ਗਲਤ
ਤੁਸੀਂ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ।
ਕੋਈ ਤਰਲਾ ਨਹੀਂ ਲਿਆ।
ਠੀਕ ਹੈ ਜੀ, ਚੱਲੇ ਆ, ਗੱਲ ਮੁੱਕੀ। ਗੱਲ ਕੋਈ ਹੈਗੀ ਨਹੀਂ, ਤੁਸੀਂ ਜਾਣ ਕੇ ਬਹਿਸ ਬਾਜੀ ਕਰਦੇ ਹੋ।
ਮੇਰੀ ਗੱਡੀ
ਬਾਬਾ ਜੀ ਦੀ ਵੱਲ ਮੂੰਹ ਥੱਲੇ ਵੱਲ ਮੂੰਹ ਕਰਕੇ ਕਹਿ ਲਓ ਬਈ ਮਾਤਾ ਬਾਹਰ ਖੜੀ ਨਹੀਂ ਪਾਇਆ।
ਉਹ ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ ਪਰ
ਮੈਂ ਕਿਹਾ ਨਾ।
ਮਣੀ ਅੱਗੇ ਨਾ।
ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਤੇ ਹੈਗੇ ਨੇ ਵਿੱਚ।
ਤੁਸੀਂ ਮਾਤਾ ਜੀ ਬਾਹਰ ਖੜੇ ਨੇ ਕਿ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ? ਉਹ ਗੱਡੀ ਉਹਦਾ ਕੰਮ ਆ ਮਾਤਾ ਜੀ ਸਟਾਰਟ ਕਰਨਾ।
ਪੰਜ ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ। ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਤੁਸੀਂ ਬਾਹਰ ਖੜੇ, ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ।
ਆਹੋ, ਸੜਕ ਵੀ ਤੋੜ ਦੇ
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ।
ਤੁਹਾਡਾ ਤੇ ਗੱਡੀ ਨਾਮ ਕੀ ਤੁਹਾਡਾ ਭਾਜੀ?
ਭਾਜੀ, ਗਲਤ ਗੱਡੀ ਲੱਗੀ ਇੱਥੇ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਗੱਡੀ ਏਜੰਸੀ ਕਿਹਦੇ ਕੋਲ ਹੈਗੀ ਪਹਿਲਾਂ ਦੱਸੋ।
ਜਨਾਬ, ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾ- ਆਵਾਜ਼ ਮਾਰੀ ਤੇ ਭਾਈ ਸਾਹਿਬ ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਮੈਨੂੰ ਗੱਲ ਦਾ ਜਵਾਬ, ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ।
ਉਹ ਸਰ ਨਹੀਂ ਆਵਾਜ਼ ਸੁਣੀ ਸਾਨੂੰ।
ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ।
ਇਹ ਤਾਂ ਪ੍ਰਾਹੁਣਾ
ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ, ਬਸ ਇੰਨੀ ਗੱਲ ਹੈ ਜੀ।
ਪ੍ਰਾਹੁਣਾ ਮੇਰੇ ਨਾਲ ਆਇਆ, ਪ੍ਰਾਹੁਣਾ ਮੇਰੇ ਨਾਲ ਆਇਆ।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ
ਭਾਜੀ, ਇਹ ਕ- ਕਿਹੜੀ ਕੰਪਨੀ ਦੀ ਹੈਗੀ ਆ ਟੋ ਵੈਨ ਆ?
ਕਿਹੜੀ ਫਰਮ ਦੀ ਗੱਡੀ ਆ?
ਨਹੀਂ। ਇਹ ਚੀਜ਼ ਦਾ ਪਤਾ
ਨਹੀਂ, ਤੁਸੀਂ ਗੱਡੀ ਚਲਾਉਂਦੇ ਪਏ ਹੋ।
ਤੇ ਫਿਰ ਤੁਸੀਂ ਫਿਰ ਤੁਸੀਂ ਆਪਣੇ ਨੂੰ ਲੈ ਕੇ
ਫਿਰ ਧੱਕਾ ਨਾ ਕਰੋ ਤੁਸੀਂ ਕੰਪਨੀ ਨੂੰ ਨਾਂ
ਕੋਈ
ਆਏ ਗੱਡੀ?
ਦੱਸੋ।
ਧੱਕਾ ਨਹੀਂ ਕਰਦੇ ਪਏ ਜੀ ਅਸੀਂ ਅਸੀਂ ਤਾਂ ਕਾਹਦਾ ਧੱਕਾ ਕੀਤਾ?
ਨਹੀਂ ਨਹੀਂ, ਤੇ ਫਿਰ ਤੇ ਪ੍ਰਾਈਵੇਟ ਦੀ ਧੱਕਾ ਕਰਨ ਦੇ ਹੋ। ਜੇ ਕਿ ਜੇ ਕਿ ਫਰਮ ਦੀ ਇਹ ਨਾਂ ਤਾਂ ਦੱਸੋ, ਇਹ ਭਲਾ ਕੀ ਗੱਲ ਹੋਈ?
ਕੋਈ ਜ਼ਬਰਦਸਤੀ ਗੱਡੀ ਟੋ ਕੀਤੀ ਤੁਹਾਡੀ? ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾਂ ਪਤਾ?
ਆ ਵੇਖੋ, police
ਭਾਜੀ, ਫਿਰ ਆਪ ਆਮ ਨਹੀਂ
ਲੈ,
ਵਾਲੇ police ਵਾਲੇ ਵੇਖੋ ਕਿੱਦਾਂ ਦਾ ਤੁਹਾਡਾ।
ਪਤਾ।
ਜੇ ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋਹ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੇ ਵਿੱਚ ਟੋਹ ਕਿਉਂ ਲਾਈ ਆ? ਇਹ ਕਿਹੜੀ ਫਰਮ ਦੀ ਗੱਡੀ ਹੈ? ਕਿਉਂ ਟੋਹ ਕੀਤੀ ਆ? ਉਹਨਾਂ ਦੱਸੋ ਫਰਮ ਤੋਂ ਪੁੱਛਦੇ ਪਏ।
ਗੱਡੀ ਫਰਮ ਦਾ ਨਾਂ ਦੱਸ।
ਉਹ ਕਹਿੰਦੇ ਬਸ ਸਾਡਾ ਚਲਾਨ ਕਰ ਦਿਓ। ਫਰਮ ਤੇ ਦੱਸੋ ਨਾ, ਫਰਮ ਕਿਉਂ ਨਹੀਂ ਦੱਸੋਗੇ?
ਚਲਾਨ ਕਰਦੇ ਯਾਰ, ਫਰਮ ਤੇ ਦੱਸੋ।
ਜਿਹੜੀ ਗੱਲ ਹੈਗੀ ਭਾਜੀ, ਮੈਂ ਤੁਹਾਨੂੰ ਉਹ ਦੱਸਤੀ ਆ।
ਕਰ ਚਲਾਨ ਯਾਰ।
ਇੱਕ ਮਿੰਟ ਸਰ, ਬੋਲਣ।
ਫਰਮ ਇਹ ਗੱਲ ਥੋੜਾ ਕੋਈ, ਫਰਮ ਦਾ ਨਾਂ ਦੱਸ, ਕਿਹੜੀ ਫਰਮ ਦੀ ਗੱਡੀ ਆ?
ਜਿਹੜੀ ਗੱਲ ਅਸੀਂ ਦੱਸਤੀ ਆ, ਠੀਕ ਹੈ।
ਕੀ ਕਰਨ ਵਾਸਤੇ ਆਏ ਸੀ ਇੱਥੇ?
ਆਹ ਦਵਾਈ ਲਈ ਮੈਂ ਘਰੋਂ ਖਾ ਕੇ ਮਹੀਨਾ ਹੀ ਗੰਢ ਨਹੀਂ ਖੋਲੀ ਮੇਰੇ ਕੋਲੋਂ।
ਥੱਲੇ ਕਰ, ਥੱਲੇ ਕਰ। ਹੂੰ ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੋਣ ਡਿਆ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਨ ਡਏ ਆ, ਹੋਰ
ਹੂੰ
ਭਾਜੀ, ਸੱਚੀ ਗੱਲ ਦੱਸੋ ਨਾ, ਸਾਡੀ ਵੀ ਸੁਣੋ ਨਾ, ਗੱਲ ਬਣਦੀ
ਕੀ ਆ।
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ
ਜਿਹੜੀ ਉਹ ਕਰੋ।
ਅਸੀਂ ਜਾਂ ਤੇ
ਇਸ ਤੋਂ ਬਾਅਦ ਤੁਹਾਡੇ ਕੋਈ ਆ ਲੱਗੇ।
ਸਾਨੂੰ ਉੱਥੇ
ਜਾਂ ਕੋਈ ਕੱਪੜਾ ਖਰੀਦਦੇ ਹੋਈਏ ਜਾਂ ਜੁੱਤੀਆਂ ਖਰੀਦਦੇ ਹੋਈਏ, ਫਿਰ ਇੱਕ ਵੱਖਰੀ ਗੱਲ ਆ।
ਹਾਂ
ਇੱਕ ਦਵਾਈ ਦਾ ਮਸਲਾ ਆ।
ਹੂੰ
ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਪ੍ਰਾਹੁਣਾ ਸਾਡਾ ਨਾਲ ਲੈ ਕੇ ਆਈ ਆ।
ਕੁਛ ਹੈਗਾ
ਭਾਜੀ,
ਕਿੱਥੇ ਲਾਇਸੈਂਸ?
ਸਭ ਕੁਛ।
ਚੈੱਕ ਕਰਾਓ ਲਾਇਸੈਂਸ
ਆਓ ਤੁਹਾਨੂੰ ਵਿਖਾਨੇ।
ਕਿੱਥੇ ਇਹ?
ਹੁਣੇ ਵਿਖਾਓ ਭਾਜੀ।
ਨਹੀਂ ਨਹੀਂ, ਇਹ ਕਾਗਜ਼ ਉੱਥੇ
ਉਹ ਪੁਲਿਸ ਲੈ
ਇਸ ਬੰਦੇ ਕੋਲ ਲਾਇਸੈਂਸ ਹੈਗਾ ਕਿ ਨਹੀਂ?
ਬੈਠ ਥਾਣੇ ਪਏ ਆ।
ਇਹ ਪਤਾ ਥਾਣਾ ਹੀ ਆ।
ਨਹੀਂ,
ਜੇ ਸਾਡਾ ਲਾਇਸੈਂਸ ਜਮਾ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ? ਕਿੱਥੇ ਜਮਾ?
ਵਿਖਾਓ।
ਤਾਂ ਗੱਡੀ ਕਿੱਦਾਂ ਚੱਲਦੀ ਭਾਈ ਸਾਹਿਬ?
ਭਾਜੀ, ਦਫ਼ਤਰੇ ਉਹ ਸਰ ਸਾਡੇ ਇੰਸ਼ੋਰੈਂਸ, ਆਰਸੀ ਸਭ ਕੁਝ ਉਹ ਉੱਥੇ ਜਮ੍ਹਾਂ ਕਰ ਲੈਂਦੇ ਆ।
ਇੱਧਰ ਵੀ ਮਾਰੋ ਕੈਮਰਾ, ਪਿਛਲੇ ਬੰਨੇ ਵੀ ਮਾਰੋ। ਨਹੀਂ, ਮਾਰੋ ਨਾ ਪਿਛਲੇ ਬੰਨੇ, ਉਹ ਸਾਹਮਣੇ ਨੋ ਪਾਰਕਿੰਗ ਦਾ ਬੋਰਡ ਲੱਗਾ ਉਹਦੇ, ਉੱਧਰ ਕਿਉਂ ਨਹੀਂ ਮਾਰਦੇ?
ਜਦੋਂ ਗੱਡੀ ਟਾਈ ਉਧਰ ਵੀ ਮਾਰੋ ਨਾ,
ਉੱਧਰ ਮਾਰੋ ਕਾ, ਨੋ ਪਾਰਕਿੰਗ ਦਾ ਬੋਰਡ ਲੱਗਾ ਆ।
ਉਹ ਵੀ ਵੇਖੋ ਨਾ ਭਾਜੀ, ਨੋ ਪਾਰਕਿੰਗ ਬੋਰਡ ਲੱਗਾ ਆ, ਉਹ ਵੀ ਆਪਣੇ ਬੰਨੇ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਹਾਂਜੀ ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ, ਆਰਸੀ,
ਨਹੀਂ, ਤੁਸੀਂ ਇੱਧਰ ਕਿਉਂ ਨਹੀਂ ਮਾਰਦੇ ਸ਼੍ਰੀਮਾਨ ਜੀ? ਇੱਧਰ ਮਾਰੋ ਕੈਮਰਾ, ਨੋ ਪਾਰਕਿੰਗ।
ਸ਼੍ਰੀਮਾਨ ਜੀ, ਆਓ ਅੱਗੇ, ਤੁਹਾਨੂੰ ਲੈ ਕੇ ਆਉਂਦੇ ਵਿੱਚ ਆਇਓ।
ਇੰਸ਼ੋਰੈਂਸ, ਪ੍ਰਦੂਸ਼ਣ।
ਹਾਂਜੀ, ਦੱਸੋ ਜੀ, ਇੱਧਰ ਹੋ ਜਾਓ।
ਇਹ ਤਾਂ ਨੋ ਪਾਰਕਿੰਗ ਦਾ ਬੋਰਡ ਲੱਗਾ ਹੈ।
ਹਾਂਜੀ, ਕਿਹੜਾ ਜੀ?
ਨੋ ਪਾਰਕਿੰਗ ਦੇ ਵਿੱਚ ਗੱਡੀ ਚੁੱਕੀ ਹੈ।
ਹਾਂ
ਨੋ ਪਾਰਕਿੰਗ ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਹਾਂ ਹਾਂ
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ ਗੱਡੀ ਲਾਉਣ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ ਚਾਹੀਦੀ, ਨੋ ਪਾਰਕਿੰਗ ਦਾ ਬੋਰਡ ਲੱਗਾ, ਇੱਥੋਂ ਗੱਡੀ ਚੁੱਕਣੀ ਚੁੱਕਣੀ।
ਹਾਂ।
ਅੱਛਾ, ਇੱਥੋਂ ਗੱਡੀ ਚੁੱਕੀ।
ਹਾਂਜੀ,
ਹੂੰ।
ਉਹਨਾਂ ਨੂੰ ਬੁਲਾ ਯਾਰ, ਉਹ ਵੀ ਅਹ, ਉਹ ਬੁਲਾ ਉਹਨੂੰ।
ਭਾਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ, ਉਹ ਵੀ ਚੱਕ ਆਉਂਦੇ ਆ।
ਉਹ ਉੱਤੇ ਲੱਗੀਆਂ ਹੋਈਆਂ ਨੇ, ਗੱਡੀ ਲੱਗੀ ਆ। ਅਸੀਂ ਅੰਦਰ ਦੁਕਾਨਦਾਰ ਨੂੰ ਆਵਾਜ਼ ਦਿੱਤੀ ਹੈ ਕਿ ਇਹ ਗੱਡੀ ਕਿਹਦੀ ਹੈਗੀ, ਕਿਹਦੀ ਹੈਗੀ, ਕੋਈ ਨਹੀਂ ਬੋਲਿਆ। ਜਦੋਂ ਅਸੀਂ ਗੱਡੀ ਪਾ ਲਈ, ਇਹ ਸ਼੍ਰੀਮਾਨ ਜੀ ਆਏ ਨੇ, ਕਹਿੰਦੇ ਨੇ ਕਿ ਗੱਡੀ ਮੈਂ ਤੁਹਾਡੀ ਕੇ ਅਫਸਰਾਂ ਨਾਲ ਗੱਲ ਕਰਾਂ ਤੇ ਖਲੋ ਜਾ। ਮਾਤਾ ਸ਼੍ਰੀ ਇੱਥੇ ਖੜੇ ਸੀਗੇ ਤੇ ਅਸੀਂ ਮਾਤਾ ਸ਼੍ਰੀ ਨੂੰ ਕਿਹਾ ਅੰਦਰ ਬਹਿ ਜਾਓ, ਗੱਡੀ ਵਿੱਚ ਪਾ ਦਿਓ, ਇਹ ਬਜ਼ੁਰਗ ਹੈਗੇ ਨੇ, ਇਹਨਾਂ ਨੂੰ ਗੱਡੀ ਵਿੱਚ ਪਾ ਦਿਓ।
ਆ ਗਏ ਦੋ ਮਿੰਟ।